ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬ੍ਰਹਮ ਗਿਆਨੀ ਸੰਤ ਗੁਰਦਿੱਤ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਆਪਾਂ ਅੱਜ ਖੜੇ ਹਾਂ ਨਾਨਕਪੁਰੀ ਧੂੜਕੋਟ ਚੜ੍ਹ ਸਿੰਘ ਵਾਲਾ ਸੰਤ ਕੁਟੀਆ ਦਾ ਇਹ ਮੇਨ ਐਂਟਰੀ ਹੈ, ਜਿੱਥੇ ਥੋੜੇ ਦਿਨਾਂ ਬਾਅਦ ਹੀ ਜਿਹੜਾ ਇੱਥੇ ਜਿਹੜੀਆਂ ਤਿਆਰੀਆਂ ਬਰਸੀ ਦੀਆਂ ਜਿਹੜੀਆਂ ਅੱਜ ਤੋਂ ਹੀ ਸ਼ੁਰੂ ਹੋ ਗਈਆਂ ਹਨ। ਸੋ ਵੱਡਾ ਸਮਾਗਮ ਜਿਹੜਾ ਕਰਵਾਇਆ ਜਾਂਦਾ ਹੈਗਾ ਬ੍ਰਹਮ ਗਿਆਨੀ ਸੰਤ ਬਾਬਾ ਗੁਰਦਿੱਤ ਸਿੰਘ ਜੀ ਮਹਾਰਾਜ ਦੀ ਯਾਦ ਵਿੱਚ। ਸੋ ਇਹ ਸਮਾਗਮ ਸ਼ੁਰੂ ਹੋਣ ਜਾ ਰਹੇ ਆ ਸੰਗਤ ਜੀ। ਸੋ ਇਹਨਾਂ ਸਮਾਗਮਾਂ ਦੇ ਸੰਬੰਧ ਦੇ ਵਿੱਚ 2, 3 ਤੇ 4 ਨਵੰਬਰ ਨੂੰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਜਿਹੜਾ ਸੰਗਤਾਂ ਵੱਲੋਂ ਇਹ ਸਮਾਗਮ ਕਰਵਾਇਆ ਜਾਂਦਾ ਹੈ। ਸੋ ਇਸ ਸਮਾਗਮ ਦੀ ਪੂਰੀ ਜਾਣਕਾਰੀ ਦੇ ਲਈ ਆਪਾਂ ਇੱਥੋਂ ਦੇ ਗ੍ਰੰਥੀ ਸਿੰਘ ਤੇ ਜਿਹੜੇ ਪ੍ਰਬੰਧਕ ਆ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਪੂਰੀ ਜਾਣਕਾਰੀ ਲਵਾਂਗੇ। ਸੋ ਤੁਸੀਂ ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਸੋ ਸੰਗਤਾਂ ਦਾ ਬੜਾ ਸਹਿਯੋਗ ਰਹਿੰਦਾ ਇਸ ਜਿਹੜਾ ਸਮਾਗਮਾਂ ਦੇ ਵਿੱਚ। ਗੁਰੂ ਘਰ ਦੇਸੀ ਘਿਓ ਦੇ ਜਿਹੜਾ ਜਲੇਬੀਆਂ ਦਾ ਲੰਗਰ ਜਿਹੜੇ ਅਟੁੱਟ ਲੱਗਦੇ ਹਨ। ਸੋ ਸੰਗਤਾਂ ਜਿਹੜੀਆਂ ਸਾਰੀਆਂ ਹੀ ਸਮੇਂ ਸਿਰ ਪਹੁੰਚ ਕੇ ਖੁਸ਼ੀਆਂ ਪ੍ਰਾਪਤ ਕਰਨ ਅਤੇ ਜਿੰਨੇ ਵੀ NRI ਨੌਜਵਾਨ ਭੈਣ ਭਰਾ ਜਿੰਨੇ ਵੀ ਇਸ ਧਰਤੀ ਦੇ ਨਾਲ ਜੁੜੇ ਹੋਏ ਹਨ, ਧੰਨ ਧੰਨ ਬਾਬਾ ਗੁਰਦਿੱਤ ਸਿੰਘ ਜੀ ਜੋ ਧੂੜਕੋਟ ਚੜ੍ਹ ਸਿੰਘ ਵਾਲਾ ਦੇ ਜਿੰਨੇ ਵੀ ਨੌਜਵਾਨ ਆ, ਸੋ ਉਹ ਸਾਰੇ ਹੀ ਇਸ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ, ਸੋ ਖੁਸ਼ੀਆਂ ਪ੍ਰਾਪਤ ਕਰਨ। ਆਪਾਂ ਜ਼ਿਆਦਾ ਜਾਣਕਾਰੀ ਦੇ ਲਈ ਗੱਲਬਾਤ ਕਰਾਂਗੇ ਬਾਬਾ ਜੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਬਾਬਾ ਜੀ ਦੇ ਜਿਹੜੇ ਸਮਾਗਮ ਆ ਰਹੇ ਆ, ਉਹਦੇ ਸੰਬੰਧ ਵਿੱਚ ਜਾਣਕਾਰੀ ਦਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ। ਸੋ ਆਪਾਂ ਨੂੰ ਪਤਾ ਵੀ ਹੈ ਕਿ ਹਰ ਸਾਲ ਹੀ ਬ੍ਰਹਮ ਗਿਆਨੀ ਸੰਤ ਬਾਬਾ ਗੁਰਦਿੱਤ ਸਿੰਘ ਜੀ ਮਹਾਰਾਜ ਉਹਨਾਂ ਦੀ ਸਾਲਾਨਾ ਬਰਸੀ, ਇਸ ਵਾਰ ਵੀ 28ਵੀਂ ਬਰਸੀ ਜੋ ਕਿ 2 ਨਵੰਬਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ ਮਹਾਂਪੁਰਖਾਂ ਦੇ ਪਾਵਨ ਪਵਿੱਤਰ ਸਥਾਨਾਂ ਤੇ, ਤੇ 4 ਤਰੀਕ ਨੂੰ ਭੋਗ ਪਾਏ ਜਾਣਗੇ, ਜਿਸ ਦੇ ਵਿੱਚ ਦਰਬਾਰ ਸਾਹਿਬ ਤੋਂ ਰਾਗੀ ਸਾਹਿਬ ਅਤੇ ਕਥਾਵਾਚਕ ਵੀ ਪਹੁੰਚ ਰਹੇ ਹਨ। ਸੋ ਸਮੂਹ ਸੰਗਤਾਂ ਦੇ, ਇਲਾਕੇ ਦੀਆਂ ਸੰਗਤਾਂ ਦੇ ਚਰਨਾਂ ਵਿੱਚ ਅਤੇ ਸਮੂਹ ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਭਾਈ ਇਸ ਸਮਾਗਮ ਦੇ ਵਿੱਚ ਤਨ ਕਰਕੇ, ਮਨ ਕਰਕੇ, ਧਨ ਕਰਕੇ, ਸੇਵਾ ਕਰਕੇ ਆਪਾਂ ਮਹਾਂਪੁਰਸ਼ਾਂ ਵੱਲੋਂ ਅਤੇ ਸਤਿਗੁਰਾਂ ਵੱਲੋਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ ਜੀ। ਇਸ ਬੇਨਤੀ ਨੂੰ ਪ੍ਰਵਾਨ ਕਰਨਾ ਸਮੂਹ ਸੰਗਤਾਂ ਨੇ। ਬਾਕੀ ਸੇਵਾਦਾਰਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਸਮਾਗਮ ਨੂੰ ਮੁੱਖ ਰੱਖਦਿਆਂ ਹੋਇਆਂ ਪਹਿਲਾਂ ਜੋ ਤਿਆਰੀਆਂ ਕਰਨੀਆਂ ਉਸ ਦੇ ਵਿੱਚ ਵੱਧ ਤੋਂ ਵੱਧ ਸੇਵਾਦਾਰਾਂ ਨੇ ਪਹੁੰਚ ਕੇ ਇਹ ਆਪਾਂ ਸੇਵਾਵਾਂ ਜਿਹੜੀਆਂ ਸਾਰੀਆਂ ਰਲ ਮਿਲ ਕੇ ਕਰਨ ਦੀ ਕਿਰਪਾਲਤਾ ਕਰਨੀ ਆ ਜੀ।
ਸਮਾਗਮ ਬਾਬਾ ਜੀ ਜਿਹੜਾ 2 ਤਰੀਕ ਨੂੰ ਪਰਸੋਂ ਪ੍ਰਾਰੰਭ ਹੋਇਆ ਤੇ 3 ਤੇ 4 ਨੂੰ ਸ਼ਾਮ ਤੱਕ ਪ੍ਰੋਗਰਾਮ ਹੈ।
ਹਾਂਜੀ, 2 ਤਰੀਕ ਨੂੰ ਸ਼ਾਮ ਦਾ ਦੀਵਾਨ ਸਜਣਗੇ, ਜਿਸ ਦੇ ਵਿੱਚ ਕਥਾਵਾਚਕ ਅਤੇ ਰਾਗੀ ਸਾਹਿਬ ਕੀਰਤਨ ਕਰਨਗੇ ਅਤੇ 3 ਤਰੀਕ ਨੂੰ ਵੀ ਸ਼ਾਮ ਨੂੰ ਆਪਣੇ ਸਤਨਾਮ ਸਿੰਘ ਜੀ ਜਨੇਰ ਵਾਲੇ ਗਿਆਨੀ ਜੀ ਉਹ ਕਥਾ ਕਰਨਗੇ ਅਤੇ ਅਜਮੇਰ ਸਿੰਘ ਜੀ ਘੋਲੀਏ ਵਾਲੇ ਉਹ ਰਾਗੀ ਜੱਥਾ ਕੀਰਤਨ ਕਰੇਗਾ।
4 ਤਰੀਕ ਨੂੰ ਕਿਹੜੇ ਕੀਰਤਨ ਕਥਾ ਪੜ੍ਹਨਗੇ?
4 ਤਰੀਕ ਨੂੰ ਜੀ ਜੋ ਕਿ ਦਰਬਾਰ ਸਾਹਿਬ ਦੇ ਰਾਗੀ ਕਮਲਜੀਤ ਸਿੰਘ ਜੀ ਸ਼ਾਂਤ, ਉਹ ਸੰਗਤਾਂ ਨੂੰ ਇੱਕ ਘੰਟੇ ਵਾਸਤੇ ਸ਼ਬਦ ਕੀਰਤਨ ਦੁਆਰਾ ਨਿਹਾਲ ਕਰਨਗੇ ਅਤੇ ਉਸ ਤੋਂ ਬਾਅਦ ਜੋ ਕਿ ਬਹੁਤ ਹੀ ਸਤਿਕਾਰਯੋਗ ਵਿੱਦਿਆ ਦੇ ਮਾਰਦੰਡ ਗਿਆਨੀ ਸੰਤ ਬਾਬਾ ਹਰੀ ਸਿੰਘ ਜੀ ਰੰਧਾਵਾ ਵਾਲੇ, ਉਹ ਘੰਟੇ ਡੇਢ ਘੰਟੇ ਵਾਸਤੇ ਸੰਗਤਾਂ ਨੂੰ ਜੋ ਗੁਰਬਾਣੀ ਕਥਾ ਦੁਆਰਾ ਨਿਹਾਲ ਕਰਨਗੇ ਜੀ।
ਹੀਰੇ ਲਾਲ ਬਚਨ ਹੁੰਦੇ ਸੰਤਾਂ ਦੇ, ਸਾਧੂਆਂ ਦੇ ਬਚਨ, ਮਹਾਪੁਰਸ਼ਾਂ ਦੇ। ਸੁਣ ਲਓ ਵੱਡੇ ਭਾਗਾਂ ਵਾਲਿਓ, ਲਾਲ ਬਚਨ ਹੁੰਦੇ ਸੰਤਾਂ ਦੇ, ਸੁਣ ਲਓ ਵੱਡੇ ਭਾਗਾਂ ਵਾਲਿਓ।
ਉਹ ਹੀਰੇ ਲਾਲ ਬਚਨ ਹੁੰਦੇ ਸੰਤਾਂ ਦੇ, ਸੁਣ ਲਓ ਵੱਡੇ ਭਾਗਾਂ ਵਾਲਿਓ। ਹੀਰੇ ਲਾਲ ਬਚਨ ਹੁੰਦੇ ਸੰਤਾਂ ਦੇ, ਸੁਣ ਲਓ ਵੱਡੇ ਭਾਗਾਂ ਵਾਲਿਓ।
ਲਾਲ ਬਚਨ ਹੁੰਦੇ,
ਸੁਣ ਲਓ।
ਵਾਹ ਬਈ।
ਸੰਤਾਂ ਦੇ, ਸੁਣ ਲਓ ਵੱਡੇ ਭਾਗਾਂ ਵਾਲਿਓ।
ਹੀਰੇ ਲਾਲ ਬਚਨ ਹੁੰਦੇ ਸਾਧੂ ਦੇ, ਬਚਨ ਹੁੰਦੇ ਸਾਧੂ, ਸੁਣ ਲਓ ਵੱਡੇ ਭਾਗਾਂ ਵਾਲਿਓ।